ਜਗਰਾਉਂ ਸ਼ਹਿਰ ਦੇ ਪਾਣੀ ਵਿੱਚ ਹੈਵੀ ਮੈਟਲ ਦੀ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਆਈ ਰਿਪੋਰਟ ਤੋਂ ਬਾਅਦ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਵੱਲੋਂ ਤੇਤੀ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਤੇ ਪ੍ਰੋਜੈਕਟ ਨੂੰ ਪੂਰਾ ਕਰਨ ਵਾਲੇ ਸਰਕਾਰੀ ਅਧਿਕਾਰੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਪ੍ਰੋਜੈਕਟ ਦੇ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਦੱਸਿਆ ਕਿ ਜਗਰਾਉਂ ਸ਼ਹਿਰ ਦੇ ਵਿੱਚ ਪਾਣੀ ਵਿੱਚ ਹੈਵੀ ਮੈਟਲ ਕਾਰਨ ਲੋਕਾਂ ਨੂੰ ਪੀਲੀਆ, ਗੈਸਟਰੋ ਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੋਣ ਦੇ ਖਦਸ਼ੇ ਨੂੰ ਵੇਖਦੇ ਹੋਏ ਤੁਰੰਤ ਸਮਾਂ ਰਹਿੰਦੇ ਇਹ ਅਮੂਰਤ ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਪਾਸ ਕਰਵਾਇਆ ਗਿਆ ਹੈ, ਜਿਸ ਉੱਤੇ ਕਰੀਬ ਤੇਤੀ ਕਰੋੜ ਰੁਪਏ ਦਾ ਖਰਚਾ ਆਵੇਗਾ। ਵਿਧਾਇਕਾ ਨੇ ਇਹ ਵੀ ਦੱਸਿਆ ਕਿ ਇਸ ਪ੍ਰੋਜੈਕਟ ਤਹਿਤ ਅਬੋਹਰ ਬ੍ਰਾਂਚ ਅਖਾੜਾ ਨਹਿਰ ਉੱਪਰ ਇੱਕੀ ਟਿਊਬਵੈੱਲ ਲਗਾਏ ਜਾਣਗੇ। ਇਸ ਪ੍ਰੋਜੈਕਟ ਦੇ ਮੁਕੰਮਲ ਹੋਣ ਨੂੰ ਕਰੀਬ ਛੇ ਮਹੀਨੇ ਦਾ ਸਮਾਂ ਲੱਗ ਜਾਵੇਗਾ ਅਤੇ ਪਹਿਲਾਂ ਤੋਂ ਘਰ-ਘਰ ਲੱਗੀਆਂ ਟੂਟੀਆਂ ਰਾਹੀਂ ਲੋਕਾਂ ਨੂੰ ਸ਼ੁੱਧ ਪਾਣੀ ਪੀਣ ਯੋਗ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਮੌਕੇ ਵਿਧਾਇਕਾ ਬੀਬੀ ਮਾਣੂਕੇ ਦੇ ਯਤਨਾਂ ਦੀ ਸ਼ਲਾਘਾ ਕਰਦਿਆਂ ਐਕਸੀਅਨ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਇੰਜੀਨੀਅਰ ਸੁਪਿੰਦਰ ਸਿੰਘ ਨੇ ਦੱਸਿਆ ਕਿ ਜਗਰਾਉਂ ਦੇ ਲੋਕਾਂ ਨੂੰ ਸ਼ੁੱਧ ਪਾਣੀ ਦੇਣ ਦੇ ਲਈ ਪ੍ਰੋਜੈਕਟ ਦੀ ਟੈਂਡਰਿੰਗ ਦੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਅਤੇ ਕੰਪਨੀ ਨੂੰ ਕੰਮ ਦੀ ਅਲਾਟਮੈਂਟ ਵੀ ਕਰ ਦਿੱਤੀ ਗਈ ਹੈ ਅਤੇ ਇਸ ਪ੍ਰੋਜੈਕਟ ਦਾ ਕੰਮ ਫਰਵਰੀ ਦੇ ਪਹਿਲੇ ਹਫ਼ਤੇ ਸ਼ੁਰੂ ਹੋ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਪ੍ਰੋਫੈਸਰ ਸੁਖਵਿੰਦਰ ਸਿੰਘ, ਕੁਲਵਿੰਦਰ ਸਿੰਘ ਕਾਲਾ, ਇੰਜੀਨੀਅਰ ਕਮਲਜੀਤ ਸਿੰਘ ਕਮਾਲਪੁਰਾ, ਅਮਰਦੀਪ ਸਿੰਘ ਟੂਰੇ ਆਦਿ ਹਾਜ਼ਰ ਸਨ।
ਅੱਜ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਤੇ ਮੇਰੇ ਜਗਰਾਉਂ ਦੇ ਸਾਥੀਆਂ ਨਾਲ ਐਕਸੀਅਨ ਸਾਹਿਬ ਖੜੇ ਆ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਇਹ ਤੇਤੀ ਕਰੋੜ ਦਾ ਪਾਣੀ ਦਾ ਪ੍ਰੋਜੈਕਟ ਪਾਸ ਹੋਇਆ, ਜਿਹਦੇ ਵਿੱਚ ਪਹਿਲਾਂ W H O ਨੇ ਜਦੋਂ ਰਿਪੋਰਟ ਲਈ, ਜਗਰਾਉਂ ਦੇ ਪਾਣੀ ਦੇ ਵਿੱਚ ਹੈਵੀ ਮੈਟਲ ਆ ਚੁੱਕਿਆ ਸੀ, ਜਿਹਦੇ ਕਰਕੇ ਜਗਰਾਉਂ ਦੇ ਲੋਕਾਂ 'ਚ ਕਾਲਾ ਪੀਲੀਆ, ਕੈਂਸਰ, ਗੈਸਟ੍ਰਿਕ ਇਦਾਂ ਦੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਸੀ ਆਉਣ ਵਾਲੇ ਸਮਾਂ ਦੇ ਵਿੱਚ। ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਆਇਆ, ਪਹਿਲ ਦੇ ਆਧਾਰ ਤੇ ਅਸੀਂ ਡਿਪਾਰਟਮੈਂਟ ਦੇ ਨਾਲ ਰਲ ਕੇ ਸਾਰੇ ਦੇ ਨਾਲ ਇਹ ਪ੍ਰੋਜੈਕਟ ਨੂੰ ਜਦੋਂ ਸੀਐਮ ਸਾਹਿਬ ਕੋਲੇ ਲੈ ਕੇ ਗਏ, ਉਹਨਾਂ ਨੇ ਅਪਰੂਵਲ ਕਰਕੇ ਅੱਗੇ ਭੇਜਿਆ। ਪ੍ਰੋਜੈਕਟ ਬੜੀ ਜਲਦੀ ਪਾਸ ਹੋਇਆ, ਜਿਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਇਹਨਾਂ ਦੇ ਪਰਸਨਲ ਐਫਰਟ ਦੇ ਲਈ। ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਜਗਰਾਉਂ ਦੇ ਲੋਕਾਂ ਲਈ ਇਹ ਸੁਵਿਧਾ ਦਿੱਤੀ ਤੇ ਬੜਾ ਵਧੀਆ ਪ੍ਰੋਜੈਕਟ ਹੈ, ਜਿੱਥੇ ਖਾੜੇ ਵਾਲੇ ਨਹਿਰ ਦੇ ਵਿੱਚੋਂ ਇੱਕੀ ਟਿਊਬਵੈੱਲ ਦਾ ਬੋਰ ਕਰਕੇ ਉਥੋਂ ਸਾਫ਼ ਪਾਣੀ ਲੈ ਕੇ ਲੋਕਾਂ ਦੇ ਘਰ ਘਰ ਤੱਕ ਪਹੁੰਚਾਇਆ ਜਾਏਗਾ। ਅੱਜ ਦੇ ਸਮੇਂ ਦੀ ਇੱਕੋ ਹੀ ਜ਼ਰੂਰਤ ਹੈ, ਗਰਾਊਂਡ ਵਾਟਰ ਨੀਚੇ ਨੀਚੇ ਜਾ ਰਿਹਾ, ਜਿਸ ਦੇ ਨਾਲ ਗਰਾਊਂਡ ਵਾਟਰ ਖਤਮ ਕਰਕੇ ਇੱਕ ਤਾਂ ਉਹ ਪਾਣੀ ਦੀ ਬਚਤ ਹੋਏਗੀ, ਦੂਜੀ ਲੋਕਾਂ ਨੂੰ ਬਿਲਕੁਲ ਪਿਓਰ ਪਾਣੀ ਮਿਲੇਗਾ, ਜਿੱਥੋਂ ਦੇ ਲੋਕ ਬਿਮਾਰੀਆਂ ਤੋਂ ਬਚਣਗੇ। ਇਹੀ ਸਾਡਾ ਫਰਜ਼ ਹੈ ਤੇ ਇਹਦੇ ਲਈ ਅਸੀਂ ਕੋਸ਼ਿਸ਼ ਕਰਦੇ ਰਹਾਂਗੇ।
ਇਹ ਜਿਹੜਾ ਪ੍ਰੋਜੈਕਟ ਹੈ ਜੀ, ਇਹ ਹੋਇਆ ਕੀ ਸੀਗਾ ਬੇਸਿਕਲੀ, ਪਿਛਲੇ ਕੁਝ ਸਮੇਂ ਦੇ ਅੰਦਰ ਅ, ਜਗਰਾਉਂ ਦਾ ਜਿਹੜੇ ਗਰਾਊਂਡ ਵਾਟਰ ਸੀਗਾ ਜੀ, ਉਹ ਕੰਟੈਮੀਨੇਟ ਹੋ ਗਿਆ ਸੀ ਹੈਵੀ ਮੈਟਲ ਦੇ ਨਾਲ, ਜਿਹਦੀ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਪਰ ਜਾਂਚ ਕੀਤੀ ਗਈ ਤੇ ਇਹ ਡਿਸਾਈਡ ਕੀਤਾ ਗਿਆ ਵੀ ਆਪਾਂ ਸ਼ਹਿਰ ਨੂੰ ਇਮੀਡੀਏਟ ਬੇਸਿਸ ਦੇ ਉੱਤੇ ਪੀਣ ਵਾਲਾ ਸ਼ੁੱਧ ਪਾਣੀ ਸਪਲਾਈ ਕਰੀਏ, ਜਿਹਦੇ ਚੱਲਦੇ ਹੋਏ ਇੱਕ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਜੈਕਟ ਮਾਨਯੋਗ ਐਮਐਲਏ ਸਾਹਿਬ ਦੀ ਮਿਹਨਤ ਦੇ ਸਦਕਾ, ਇਹਨਾਂ ਦੇ ਅਣਥੱਕ ਯਤਨਾਂ ਦੇ ਸਦਕਾ ਇੱਕ ਪ੍ਰੋਜੈਕਟ ਅਪਰੂਵ ਹੋਇਆ, ਜਿਹਦੇ ਵਿੱਚ ਇੱਕੀ ਟਿਊਬਵੈੱਲ ਜਿਹੜੀ ਅਖਾੜੇ ਵਾਲੀ ਨਹਿਰ ਆ, ਉਹਦੀ ਐਮਬੈਂਕਮੈਂਟ ਦੇ ਉੱਤੇ, ਪਟੜੀ ਦੇ ਉੱਤੇ ਲੱਗਣੇ ਨੇ ਜੀ ਨਾਲ ਦੀ ਸਾਈਡ, ਤੇ ਉੱਥੋਂ ਫਰੈਸ਼ ਵਾਟਰ ਅਸੀਂ ਸ਼ਹਿਰ ਦੇ ਵਿੱਚ ਸਪਲਾਈ ਕਰਾਂਗੇ। ਇਸ ਪ੍ਰੋਜੈਕਟ ਨੂੰ ਛੇ ਮਹੀਨੇ ਦੇ ਅੰਦਰ ਅੰਦਰ ਪੂਰਾ ਮੁਕੰਮਲ ਕੀਤਾ ਜਾਵੇਗਾ। ਸ਼ਹਿਰ ਦੇ ਜਿੰਨੇ ਵੀ ਟਿਊਬਵੈੱਲ ਨੇ, ਉਹਨਾਂ ਨੂੰ ਵਨ ਬਾਏ ਵਨ ਕਰਕੇ ਅਸੀਂ ਬੰਦ ਕਰਾਂਗੇ ਤੇ ਸਾਰੇ ਦਾ ਸਾਰਾ ਜਿਹੜਾ ਪਾਣੀ ਹੈ, ਉਹ ਜਿਹੜੀ ਉੱਥੇ ਟਿਊਬਵੈੱਲ ਲੱਗਣੇ ਨੇ ਇੱਕੀ ਟਿਊਬਵੈੱਲ ਜੀ, ਉਹਦੇ ਜ਼ਰੀਏ ਸ਼ਹਿਰ ਦੀ ਜਿਹੜੀ ਡੋਮੈਸਟਿਕ ਵਾਟਰ ਸਪਲਾਈ ਆ, ਇਹ ਅਸੀਂ ਪੂਰੀ ਕਰਾਂਗੇ। ਇੱਕ ਪ੍ਰੋਜੈਕਟ ਇੱਕ
ਜਿਹੜੇ ਸ਼ਹਿਰ ਜਿਹੜੇ ਸ਼ਹਿਰ ਦੇ ਵਿੱਚ ਲੱਗੇ ਹੋਏ ਪਹਿਲਾਂ ਪਾਣੀ ਚੱਲ ਰਿਹਾ ਜੀ, ਉਹਦੇ ਨਾਲ ਕਨੈਕਸ਼ਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ ਉਹ ਸਾਰੇ ਦੇ ਸਾਰੇ ਜਿਹੜੇ ਆਲਰੇਡੀ ਟਿਊਬਵੈੱਲ ਨੇ, ਉਹਨਾਂ ਨੂੰ ਬੰਦ ਕੀਤਾ ਜਾਊਗਾ, ਉਹਨਾਂ ਨੂੰ ਡਿਸਕਨੈਕਟ ਕਰਕੇ ਇਹਦੇ ਨਾਲ ਕਨੈਕਸ਼ਨ ਕੀਤਾ ਜਾਊਗਾ। ਇੱਕ ਪ੍ਰੋਜੈਕਟ ਇਹ ਹੈ ਜੀ, ਤੇ ਇਹ- ਇਸ ਤੋਂ ਬਾਅਦ ਹੀ ਇੱਕ ਐਮਐਲਏ ਸਾਹਿਬ ਨੇ ਹੋਰ ਵੀ ਆ ਜਿਹੜੀ ਜਗਰਾਉਂ ਦੇ ਵਿੱਚ ਬੈਲੈਂਸ ਵਾਟਰ ਸਪਲਾਈ ਆ, ਲੱਗਣ ਵਾਲੀ ਕੁਝ ਪਾਣੀ ਦੀ ਪਾਈਪਲਾਈਨ ਰਹਿੰਦੀ ਆ, ਉਹ ਵੀ ਮੈਡਮ ਨੇ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਜੈਕਟ ਅਪਰੂਵ ਕਰਵਾ ਲਿਆ ਹੈਗਾ। ਉਹਦਾ ਵੀ ਟੈਂਡਰ ਲੱਗਿਆ ਹੋਇਆ ਹੈਗਾ, ਉਹ ਬਹੁਤ ਜਲਦੀ ਆ, ਉਹਦੀ ਕਾਸਟ ਬਾਰਾਂ ਕਰੋੜ ਰੁਪਏ ਆ। ਅਗਲਾ ਉਦਘਾਟਨ ਮੈਡਮ ਉਹਦਾ ਕਰਨਗੇ ਬਸ ਇੱਕ ਇੱਕ ਮਹੀਨੇ ਤੋਂ।
ਇਹ ਪਾਣੀ ਟ੍ਰੀਟਮੈਂਟ ਹੋ ਕੇ ਆਏਗਾ?
ਨਹੀਂ, ਇਹ ਜਿਹੜਾ ਪਾਣੀ ਹੈ ਜੀ, ਇਹ ਟ੍ਰੀਟਮੈਂਟ ਪਲਾਂਟ ਇੱਕ ਅਲੱਗ ਲੱਗਣਾ, ਉਹ ਵਾਟਰ ਟ੍ਰੀਟਮੈਂਟ ਪਲਾਂਟ ਆ, W T P ਆ। ਇਹ ਜਿਹੜਾ ਪਾਣੀ ਹੈ, ਨਹਿਰ ਦੀ ਪਟੜੀ ਦੇ ਉੱਤੇ ਜਿਹੜੇ ਟਿਊਬਵੈੱਲ ਲੱਗਣਗੇ, ਉਹ ਟਿਊਬਵੈੱਲ ਆਲਰੇਡੀ ਟੈਸਟਿੰਗ ਹੋਣ ਤੋਂ ਬਾਅਦ ਫਿਰ ਇੱਥੇ ਪਾਣੀ ਪਹੁੰਚਦਾ ਹੋਊਗਾ ਜੀ। ਜਿਵੇਂ ਹੁਣ ਅੱਜ ਪ੍ਰੈਜ਼ੈਂਟਲੀ ਆਪਾਂ ਕਿਵੇਂ ਕਰ ਰਹੇ ਹਾਂ, ਜਗਰਾਉਂ ਸ਼ਹਿਰ ਦੀ ਮਿਊਨਿਸਪਲ ਲਿਮਟ ਦੇ ਅੰਦਰ ਟਿਊਬਵੈੱਲ ਲੱਗੇ ਹੋਏ ਨੇ, ਜਿਨ੍ਹਾਂ ਰਾਹੀਂ ਆਪਾਂ ਪਾਣੀ ਅਹ, ਕੱਢ ਕੇ ਤੇ ਸ਼ਹਿਰ ਨੂੰ ਸਪਲਾਈ ਕਰ ਰਹੇ ਹਾਂ। ਹੁਣ ਇਹੀ ਟਿਊਬਵੈੱਲ ਸਾਰੇ ਦੇ ਸਾਰੇ ਨਹਿਰ ਦੀ ਪਟੜੀ ਦੇ ਉੱਤੇ ਲੱਗਣਗੇ। ਕਿਉਂ? ਕਿਉਂਕਿ ਨਹਿਰ ਜਿਹੜੀ ਕੱਚੀ ਆ, ਉਹਦੇ ਵਿੱਚ ਜਿਹੜਾ ਵਧੀਆ ਪਾਣੀ ਆ, ਉਹ ਸਿਮ ਸਿਮ ਕੇ ਥੱਲੇ ਗਿਆ ਹੋਇਆ ਹੈਗਾ, ਪੈਨੀਟ੍ਰੇਟ ਹੋ ਕੇ, ਤੇ ਉਹ ਪਾਣੀ ਆਪਾਂ ਹੁਣ ਬਾਹਰ ਕੱਢ ਕੇ ਜਗਰਾਉਂ ਸ਼ਹਿਰ ਨਿਵਾਸੀਆਂ ਨੂੰ ਦੇਵਾਂਗੇ।